ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। 23 ਫਰਵਰੀ ਨੂੰ ਸੁਪਰ ਕਬੱਡੀ ਕੱਪ ਹੋਣ ਜਾ ਰਿਹਾ ਨੰਗਲ ਅੰਬੀਆਂ ਦੇ ਵਿੱਚ। ਬਹੁਤ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਹਨ ਤੇ ਬਹੁਤ ਤੁਸੀਂ ਜਾਣਦੇ ਹੋ, ਬਹੁਤ ਸੋਹਣਾ ਕੱਪ ਹੁੰਦਾ ਹੁੰਦਾ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਕੱਪ ਹੋਣਾ ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਕਹਿੰਦਾ ਹੁੰਮ ਹੁਮਾ ਕੇ ਪਹੁੰਚਿਓ ਨੰਗਲ ਅੰਬੀਆਂ ਦੇ ਵਿੱਚ ਸੰਦੀਪ ਬਾਈ ਦੇ ਕਬੱਡੀ ਕੱਪ ਤੇ, ਤੇ ਸਾਰੇ ਜਰੂਰ ਹਾਜ਼ਰੀ ਲਵਾਇਓ। ਤੇ ਚੋਟੀ ਦੀਆਂ ਟੀਮਾਂ ਤੇ ਸਾਰੇ ਸੁਪਰਸਟਾਰ ਪਹੁੰਚਣਗੇ ਉੱਥੇ ਪਲੇਅਰ। ਤੇ ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਅੱਗੇ ਵਾਂਗ ਇਸ ਸਾਲ ਵੀ ਟੂਰਨਾਮੈਂਟ ਦੀ ਰੌਣਕ ਵਧਾਉਣ ਲਈ ਰੱਬ ਰੂਪੀ ਸੰਗਤ ਜਰੂਰ ਪਹੁੰਚਿਓ ਨੰਗਲ ਅੰਬੀਆਂ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਯਾਦ ਕੋਟਲੀ। ਪਿੰਡ ਚੱਕ ਕਲਾਂ ਵਿੱਚ 22 ਤਰੀਕ ਨੂੰ ਮੇਜਰ ਲੀਗ ਦਾ ਕਬੱਡੀ ਕੱਪ ਹੋਣ ਜਾ ਰਿਹਾ ਤੇ ਆਪਣੀ ਸ਼ਾਹਕੋਟ ਲਾਈਨ ਸਾਰੀ ਉੱਥੇ ਪਹੁੰਚ ਰਹੀ ਆ ਤੇ ਜਿੰਨੇ ਵੀ ਆਪਣੇ ਚਾਹਣ ਵਾਲੇ ਆ ਭਰਾ, ਜਰੂਰ ਉੱਥੇ ਪਹੁੰਚਿਓ, ਬਹੁਤ ਵਧੀਆ ਕੱਪ ਹੋਊਗਾ। ਤੇ ਬੈਸਟਾਂ ਨੂੰ ਸੈਮੀ ਫਾਈਨਲ ਵਿੱਚ ਤੇ ਫਾਈਨਲ ਵਿੱਚ ਮੋਟਰਸਾਈਕਲ ਹੋਣਗੇ। ਤੇ ਜਿੰਨੇ ਵੀ ਆਪਣੇ ਚਾਹਣ ਵਾਲੇ ਆ ਭਰਾ, ਜਰੂਰ ਪਹੁੰਚੋ ਤੇ ਕਬੱਡੀ ਦਾ ਆਨੰਦ ਮਾਣੋ। Thank you so
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।